ਅੰਮਾ ਜਾਈਆਂ ਤੋਂ ਪਾਸੇ ਵੱਟ ਲੈ ਕਰਕੇ ਝਗੜੇ ਝੇੜੇ ਵੇ ਰੱਖੜੀ ਆ ਗਈ ਨੇੜੇ। ਰੁੱਸ ਨਾ ਵੀਰਾ ਵੇ ਮੰਨ ਜਾ ਵੀਰਾ ਵੇ ਰੱਖੜੀ ਆ ਗਈ ਨੇੜੇ।
Rangle Sardar ਇਹ ਗਰੁੱਪ ਦਾ ਨਾਮ ਤੁਸੀਂ ਕਿਉਂ ਰੱਖਿਆ?
ਕਿ ਅਸੀਂ ਸਾਰੇ ਪੱਗਾਂ ਵਾਲੇ ਮੁੰਡੇ ਸੀਗੇ ਗਰੁੱਪ ਵਿੱਚ ਪਹਿਲਾਂ ਤੋਂ ਹੀ, ਪਹਿਲੇ ਦਿਨ ਤੋਂ ਹੀ ਅਸੀਂ ਸਾਰੇ ਪੱਗਾਂ ਵਾਲੇ ਮੁੰਡੇ।
ਤੁਹਾਡਾ ਨਾਮ ਦੱਸਦਾ ਕਿ ਤੁਸੀਂ ਮੁਸਲਿਮ ਬਿਰਾਦਰੀ ਨੂੰ ਬਿਲੋਂਗ ਕਰਦੇ ਹੋ, ਪਰ ਤੁਹਾਡੇ ਹੱਥ ਦੇ ਵਿੱਚ ਕੜਾ ਹੈ ਤੇ ਸਿਰ ਤੇ ਤੁਹਾਡੇ pagg ਬੰਨ੍ਹੀ ਹੋਈ ਹੈ।
ਬਾਬਾ ਮਰਦਾਨਾ ਜੀ, ਅਸੀਂ ਉਹਨਾਂ ਦੀ ਉੱਮਤ ਦੇ ਵਿੱਚੋਂ ਹਾਂ। ਮੈਨੂੰ ਵਧੀਆ ਲੱਗਣ ਲੱਗ ਗਿਆ ਵੀ ਜਦੋਂ ਮੈਂ pagg ਬੰਨ੍ਹਦਾ ਸੀ।
ਤੇ ਜਦੋਂ ਅਸੀਂ ਕਾਲਜ ਤੋਂ ਨਿਕਲੇ ਸੀ ਉਦੋਂ ਸਾਨੂੰ ਵੀ ਸੀ ਵੀ ਸਾਨੂੰ ਕੋਈ ਜੌਬ ਹੋਵੇ। ਜਦੋਂ ਅਸੀਂ ਪਹਿਲੀ ਵੀਡੀਓ ਪਾਈ ਸੋਸ਼ਲ ਮੀਡੀਆ ਤੇ, ਸਾਨੂੰ ਪਹਿਲੀ ਸਪੋਰਟ ਹੀ ਯੂਥ ਵੱਲੋਂ ਹੋਈ ਸੀ।
ਅੱਛਾ, ਤੁਹਾਡੀ ਟੀਮ ਇੰਡੀਆਜ਼ ਗੌਟ ਟੈਲੈਂਟ ਦੇ ਵਿੱਚ ਵੀ ਗਈ ਸੀਗੀ।
ਬੀ ਓਨੈਸਟ ਕਹੀਏ ਵੀ ਸਾਡੀ ਤਿਆਰੀ ਵੀ ਉਨੀ ਹੈ ਨਹੀਂ ਸੀ ਉੱਥੇ। ਪਿਆਰ ਦਾ ਦੇਖੀਏ ਸਾਡੇ 'ਚ ਇਤਫਾਕ ਇੰਨਾ ਕੁ ਤਾਂ ਹੈਗਾ, ਲੜਦੇ ਵੀ ਬਹੁਤ ਆ ਅਸੀਂ।
ਸਾਡੇ ਘਰ ਵੀ ਧੀਆਂ ਭੈਣਾਂ ਹੈ ਨਾ, ਅਗਰ ਅਸੀਂ ਸੋਚਦੇ ਹਾਂ ਵੀ ਜੇ ਸਾਡੇ ਮਾਂ-ਬਾਪ ਸਾਡੀਆਂ ਭੈਣਾਂ ਸੁਣ ਸਕਣ ਤਾਂ ਪਹਿਲਾਂ ਅਸੀਂ ਉਹਨਾਂ 'ਚ ਬੈਠ ਕੇ ਉਹ ਗਾਣਾ ਸੁਣਾਉਂਦੇ ਹਾਂ।
Press the bell icon and never miss a video from newsnumber.com.
News number ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ gurdeep grewal ਸਵਾਗਤ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਮਾਂ ਹੋ ਗਿਆ ਕਿ ਪ੍ਰੋਗਰਾਮ ਰੰਗ punjab ਦੇ ਦਾ ਅਗਲਾ ਐਪੀਸੋਡ ਤੁਹਾਡੇ ਰੂਬਰੂ ਕੀਤਾ ਜਾਵੇ। ਤੇ ਹਰਭਜਨ ਮਾਨ ਗਾਉਂਦੇ ਹੁੰਦੇ ਨੇ ਕਿ ਪੋਚ ਪੋਚ ਪੱਗਾਂ ਬੰਨਣ ਜਵਾਨੀਆਂ, ਸਿਰਾਂ ਉੱਤੇ ਸ਼ਮਲੇ ਗਲਾਂ 'ਚ ਗਾਨੀਆਂ, ਨੱਚਦੇ ਨੇ ਮੁੰਡੇ ਬੰਨ ਬੰਨ ਟੋਲੀਆਂ, ਗੱਭਰੂ ਜਵਾਨ ਮੁੰਡੇ ਪਾਉਣ ਬੋਲੀਆਂ। ਸੋ ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹੋਣਗੇ ਰੰਗਲੇ punjab ਦੇ rangley sardar, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ news number ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ, ਤੇ ਮੈਂ ਚਾਹੂੰਗੀ ਕਿ ਵਾਰੋ-ਵਾਰੀ ਕਰਕੇ ਆਪਾਂ ਪਹਿਲਾਂ ਆਪਣੇ ਨਾਮ, ਪਿੰਡ ਜਾਂ ਕਿਹੜੇ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਹੋ ਸਾਡੇ ਦਰਸ਼ਕਾਂ ਨੂੰ ਤੁਸੀਂ ਜ਼ਰੂਰ ਦੱਸ ਦਿਓ।
ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੋ ਸਾਨੂੰ ਇਹਨਾਂ ਸਭ ਦੇ ਨਾਲ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਨ ਲਈ ਇੱਥੇ ਬੁਲਾਇਆ ਗਿਆ। ਤੇ ਮੇਰਾ ਨਾਮ ਹੈ ਜੀ ਅਰਸ਼ਦੀਪ ਸਿੰਘ, ਉੱਦਾਂ ਸੋਸ਼ਲ ਮੀਡੀਆ ਤੇ ਮੈਨੂੰ ਅਰਸ਼ ਰਿਆਜ਼ ਦੇ ਨਾਂ ਤੇ ਜਾਣਿਆ ਜਾਂਦਾ। ਪਿੰਡ ਮੇਰਾ ਹੈਗਾ ਜੀ ਨਾਥੇਵਾਲਾ, ਜ਼ਿਲ੍ਹਾ ਮੋਗਾ ਪੈ ਜਾਂਦਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਜ਼ਮ ਖਾਨ ਹੈ ਜੀ, ਪਿੰਡ ਮੇਰਾ ਗੋਸਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪਾਇਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਿੰਦਰਪਾਲ ਸਿੰਘ ਹੈ ਅਤੇ ਸੋਸ਼ਲ ਮੀਡੀਆ 'ਤੇ ਮੇਰਾ ਨਾਮ ਯਾਨੀ ਮਨਿੰਦਰ ਬਿੱਟਾ ਦੇ ਨਾਮ ਨਾਲ, ਅਤੇ ਮੇਰਾ ਬਾਘੇ ਪੁਰਾਣੇ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਆ ਆਲਮ ਵਾਲਾ, ਜਿੱਥੋਂ ਮੈਂ ਬਿਲੋਂਗ ਕਰਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸੁਖਮੰਦਰ ਸਿੰਘ। ਸੋਸ਼ਲ ਮੀਡੀਆ 'ਤੇ ਮੈਨੂੰ ਸਬਰ ਸਿੰਘ ਖੋਖਰ ਦੇ ਨਾਮ ਨਾਲ ਜਾਣਿਆ ਜਾਂਦਾ ਅਤੇ ਮੈਂ ਖਾਸ ਹੀ ਬਾਘੇ ਪੁਰਾਣੇ ਦਾ ਰਹਿਣ ਵਾਲਾ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਕਰਨ ਸਿੰਘ ਹੈ ਜੀ ਅਤੇ ਪਿੰਡ ਮੇਰਾ ਲੰਗਿਆਣਾ ਕਲਾਂ, ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ, ਉੱਥੋਂ ਦਾ ਰਹਿਣ ਵਾਲਾ ਜੀ।
ਜੀ, ਤੇ ਸਾਰੇ ਤੁਸੀਂ ਵੱਖੋ ਵੱਖਰੇ ਪਿੰਡਾਂ ਦੇ, ਵੱਖੋ ਵੱਖਰੇ ਸ਼ਹਿਰਾਂ ਦੇ ਹੋ।
ਹਾਂਜੀ।
ਇਹ rangley sardar ਇਕੱਠੇ ਕਿਵੇਂ ਹੋਏ ਸੀ? ਕਿਸੇ ਯੂਨੀਵਰਸਿਟੀ ਜਾਂ ਕਾਲਜ ਜਾਂ ਫਿਰ ਸੋਸ਼ਲ ਮੀਡੀਆ ਹੀ ਤੁਹਾਡੇ ਇਕੱਠੇ ਹੋਣ ਦਾ ਸਬੱਬ ਬਣਿਆ ਸੀ?
ਦੇਖੋ ਜੀ, ਸਭ ਤੋਂ ਪਹਿਲਾਂ ਮੈਨੂੰ ਅਰਾਊਂਡ 8-9 ਸਾਲ ਹੋ ਗਏ ਮਲਵਈ ਗਿੱਧੇ ਦਾ ਮੈਂ ਕਰ ਰਿਹਾ ਸੀ ਪ੍ਰੋਗਰਾਮ, ਮਤਲਬ ਸਕੂਲ ਟਾਈਮ ਤੋਂ ਮੈਂ ਸਿੱਖਿਆ। ਉਸ ਤੋਂ ਬਾਅਦ ਮੇਰੇ ਨਾਲ ਜੁੜੇ, ਅਸੀਂ ਯੂਥ ਫੈਸਟੀਵਲ 'ਚ ਜਦੋਂ ਜਾਂਦੇ ਹੁੰਦੇ ਸੀਗੇ, ਮੇਰੇ ਨਾਲ ਵੀਰਾ ਮੇਰਾ ਛੋਟਾ ਆਜ਼ਮ ਖਾਨ, ਇਹ ਆਉਂਦੇ ਸੀ। ਇਹਨਾਂ ਦੇ ਸਿਸਟਰ ਵੀ ਵਧੀਆ, ਮਤਲਬ ਕਾਫੀ ਟੈਲੈਂਟਡ ਆ, ਉਹਨਾਂ ਦੀ ਵੋਕਲਿਸਟ, ਉਹਨਾਂ ਨਾਲ ਸਰੰਗੀ ਪਲੇਅ ਕਰਦੇ ਸੀ। ਉੱਥੋਂ ਸਾਡੀ ਸਾਂਝ ਪਈ ਅਤੇ ਫਿਰ ਮੇਰੇ ਵੀਰ ਨਾਲ ਸੁਖਵਿੰਦਰ ਸਿੰਘ ਖੋਖਰ, ਉਹਨਾਂ ਨਾਲ, ਉਹਦੇ ਨਾਲ ਨਾਲ ਹੀ ਫਿਰ ਮਨਿੰਦਰ ਬਿੱਟਾ, ਉਹ ਉਹਦਾ ਸਾਥੀ ਸੀ ਅਤੇ ਜਸਕਰਨ ਸੀਗਾ। ਇਹ ਮਤਲਬ ਇਹਨਾਂ ਦਾ ਮਿਊਜ਼ਿਕ ਸਟੂਡੀਓ ਵੀ ਆਪਣੇ ਘਰ ਹੀ, ਅਤੇ ਇਹਨਾਂ ਕੋਲੇ ਆਉਂਦੇ ਹੁੰਦੇ ਸੀਗੇ ਮਤਲਬ ਰਿਹਰਸਲ ਕਰਨ ਇਹ, ਅਤੇ ਮਤਲਬ ਇੱਦਾਂ ਇੱਦਾਂ ਅੱਗੇ ਅੱਗੇ ਸਾਡਾ ਕੰਟੈਕਟ ਹੋ ਗਿਆ ਅਤੇ ਫਿਰ ਸਾਨੂੰ ਲੱਗਿਆ ਵੀ ਸਾਨੂੰ ਵੀ ਇਕੱਠੇ ਹੋ ਕੇ ਕੋਈ ਟੀਮ ਖੜ੍ਹੀ ਕਰਨੀ ਚਾਹੀਦੀ ਹੈ ਅਤੇ ਸਾਡਾ ਆਪਸੀ ਪਿਆਰ ਤਾਲਮੇਲ ਲੱਗਿਆ ਸਾਨੂੰ ਵੀ ਅਸੀਂ ਚੱਲ ਸਕਦੇ ਹਾਂ, ਕੁਛ ਕਰ ਸਕਦੇ ਹਾਂ ਅੱਗੇ।
ਅਗਲਾ ਸਵਾਲ ਮੇਰਾ ਖਾਸ ਤੌਰ ਤੇ ਆਜ਼ਮ ਨੂੰ ਹੈ। ਤੁਹਾਡਾ ਨਾਮ ਦੱਸਦਾ ਕਿ ਤੁਸੀਂ ਮੁਸਲਿਮ ਬਿਰਾਦਰੀ ਨੂੰ ਬਿਲੋਂਗ ਕਰਦੇ ਹੋ, ਪਰ ਤੁਹਾਡੇ ਹੱਥ ਦੇ ਵਿੱਚ ਕੜਾ ਹੈ ਤੇ ਸਿਰ ਤੇ ਤੁਹਾਡੇ pagg ਬੰਨ੍ਹੀ ਹੋਈ ਹੈ। ਇਹ ਖਾਸ ਪਹਿਰਾਵੇ ਦਾ ਕਾਰਨ ਕੀ ਹੈ?
ਜਿੱਦਾਂ ਕਿ ਸਾਡੇ ਬਾਬਾ ਮਰਦਾਨਾ ਜੀ, ਅਸੀਂ ਉਹਨਾਂ ਦੀ ਉਮਤ ਦੇ ਵਿੱਚੋਂ ਹਾਂ, ਜਿੱਦਾਂ ਉਹਨਾਂ ਦੀ ਔਲਾਦ ਆ ਅੱਗੇ ਗੁਰੂ ਨਾਨਕ ਦੇਵ ਜੀ ਨਾਲ ਰਹੇ ਜਿਹੜੇ। ਸੋ ਸਾਡੇ ਘਰ ਦਾ ਮਾਹੌਲ ਇੱਦਾਂ ਦਾ ਸੀਗਾ ਬਚਪਨ ਤੋਂ, ਮੇਰੇ ਸਿਸਟਰ, ਫਾਦਰ ਸਾਹਿਬ, ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ। ਸੋ ਉਹਨਾਂ ਨੂੰ ਦੇਖ ਕੇ ਕਈ ਵਾਰ ਤਾਂ ਇੱਦਾਂ ਹੁੰਦਾ ਸੀਗਾ, ਅਗਰ ਉਹਨਾਂ ਨੇ ਮੇਰੇ ਕੇਸ ਰੱਖ ਵੀ ਦੇਣੇ, ਮੈਂ ਕਟਾਏ ਹੋਣੇ ਹੈ ਨਾ, ਫਿਰ ਕੁੱਟ ਕੱਟ ਵੀ ਪੈ ਜਾਣੀ। ਹੌਲੀ ਹੌਲੀ ਉੱਦਾਂ ਦੇ ਦੇਖ ਕੇ ਮਾਹੌਲ, ਫਿਰ ਨਾਲ ਲੈ ਕੇ ਜਾਣਾ ਉਹਨਾਂ ਨੇ ਮੈਨੂੰ ਗੁਰੂ ਘਰ ਲੈ ਕੇ ਜਾਣਾ ਨਾਲ, ਤਾਂ ਉੱਦਾਂ ਦਾ ਮਾਹੌਲ 'ਚ ਰਹਿ ਕੇ ਮੈਨੂੰ ਵਧੀਆ ਲੱਗਣ ਲੱਗ ਗਿਆ ਵੀ ਜਦੋਂ ਮੈਂ pagg ਬੰਨ੍ਹਦਾ ਸੀ ਤਾਂ ਜਦੋਂ ਆਪਾਂ ਕਿਤੇ ਜਾਂਦੇ ਸੀ, ਕਿਤੇ ਵੀ ਜਾਣਾ ਹੈ ਨਾ, ਤਾਂ ਰਿਸਪੈਕਟ ਬਹੁਤ ਮਿਲਦੀ ਸੀਗੀ। ਸੋ ਉਸ ਕਰਕੇ ਮੈਨੂੰ।
ਇਹ ਗਰੁੱਪ ਜਿੱਥੇ ਆਪਣੇ ਆਪ ਨੂੰ ਲੋਕ ਸਾਜ਼ਾਂ ਦੇ ਨਾਲ ਲੋਕਾਂ ਦੇ ਵਿੱਚ ਲੈ ਕੇ ਵਿਚਰਦਾ, ਉੱਥੇ ਸਰਬ ਸਾਂਝੀਵਾਲਤਾ ਦਾ ਸੁਨੇਹਾ ਵੀ ਆਪਣੇ ਆਪ ਹੀ ਦਿੰਦਾ ਹੈ। ਭਾਜੀ, ਇਹ ਸਾਰੇ ਤੁਸੀਂ ਇਕੱਠੇ ਹੋਏ ਹੋ ਤੇ ਅੱਜ ਕੱਲ੍ਹ ਹੁੰਦਾ ਵੀ ਜਦੋਂ ਆਪਾਂ ਪੜ੍ਹ ਲਿਖ ਕੇ ਨਿਕਲਦੇ ਹਾਂ ਤੇ ਖਾਸ ਤੌਰ ਤੇ ਜੌਬਸ ਦਾ ਵੀ ਜ਼ਰੂਰੀ ਹੁੰਦਾ ਹੈ ਨਾ, ਪਰ ਮੈਂ ਤੁਹਾਨੂੰ ਦੇਖਿਆ ਤੁਹਾਡੀ ਪੇਜ ਦੇ ਰਾਹੀਂ ਕਿ ਤੁਸੀਂ ਵਿਆਹਾਂ ਦੇ ਪ੍ਰੋਗਰਾਮ ਵੀ ਲਾਉਂਦੇ ਹੋ ਜਾਂ ਫਿਰ ਆਪਣੇ ਸ਼ੌਂਕ ਲਈ ਵੀ ਤੁਸੀਂ ਗਾਉਂਦੇ ਹੋ, ਆਪਣੀ ਮੌਜ ਦੇ ਵਿੱਚ ਵੀ ਤੁਸੀਂ ਗਾਉਂਦੇ ਹੋ, ਹੈ ਨਾ?
ਹਾਂਜੀ ਹਾਂਜੀ।
ਤੇ ਕੀ ਖਾਸ ਕਾਰਨ ਸੀਗਾ, ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਰੇ ਯੂਨੀਵਰਸਿਟੀਆਂ ਕਾਲਜਾਂ ਤੋਂ ਨਿਕਲੇ ਹੋਏ, ਇਸ ਟਾਈਮ ਜੌਬ ਵੀ ਕਰ ਰਹੇ ਹੋ ਜਾਂ ਪੜ੍ਹਾਈ ਅੱਗੇ ਕਰ ਰਹੇ ਹੋ, ਜਾਂ ਫਿਰ ਇਸ ਵੇਲੇ ਆਮਦਨ ਦਾ ਸਾਧਨ ਕੀ ਹੈ, ਕਿਉਂਕਿ ਉਹ ਵੀ ਬੜਾ ਜ਼ਰੂਰੀ ਹੈ।
ਇੱਦਾਂ ਜੀ, ਮਤਲਬ ਕਿਉਂਕਿ ਲੋੜਾਂ ਦੇ ਮੁਤਾਬਕ ਆਪਾਂ ਨੂੰ ਜ਼ਿੰਦਗੀ 'ਚ ਜਦੋਂ ਲਾਈਫ ਸਟਾਈਲ ਆਪਣਾ ਚੇਂਜ ਹੋ ਜਾਂਦਾ, ਆਪਾਂ ਅੱਗੇ ਵੱਧਦੇ ਹਾਂ, ਉਦੋਂ ਆਪਾਂ ਨੂੰ ਜ਼ਰੂਰਤ ਤਾਂ ਪੈਂਦੀ ਹੈ, ਇਨਕਮ ਦੀ ਵੀ ਸੋਰਸ ਹੋਣਾ ਚਾਹੀਦਾ ਜੀ। ਬਟ ਜਦੋਂ ਅਸੀਂ ਕਾਲਜ ਤੋਂ ਨਿਕਲੇ ਸੀ, ਉਦੋਂ ਸਾਨੂੰ ਵੀ ਸੀ ਵੀ ਸਾਨੂੰ ਕੋਈ ਜੋਬ ਹੋਵੇ, ਬਟ ਉੱਦਾਂ ਦਾ ਲੈਵਲ ਲੈ ਲਓ ਜਾਂ ਸਾਡਾ ਇੰਟਰਸਟ ਸੀ ਇੱਧਰ, ਸਾਨੂੰ ਕਾਫੀ ਵਧੀਆ ਹੁੰਗਾਰਾ ਮਿਲਿਆ ਲੋਕਾਂ ਵੱਲੋਂ ਅਤੇ ਉਹਨਾਂ ਵੱਲੋਂ ਹੀ ਸਾਨੂੰ ਦਾਵਤ ਦਿੱਤੀ ਜਾਂਦੀ ਸੀ ਵੀ ਤੁਸੀਂ ਮਤਲਬ ਵੀ ਸਾਡੇ ਆਉਂਗੇ ਜਾਂ ਕਿੱਦਾਂ ਦਾ ਮਾਹੌਲ ਆ ਜਾਂ ਕਿੱਦਾਂ ਸਾਡੇ ਤੋਂ ਕੋਈ ਪੇ ਵਗੈਰਾ।
ਵੀ ਸਾਨੂੰ ਲੱਗਿਆ ਕਿਉਂਕਿ ਉਹਨਾਂ ਦਾ ਪਿਆਰ ਸੀਗਾ ਕੁਛ, ਸਾਨੂੰ ਸ਼ੌਂਕ ਸੀਗਾ। ਉਦੋਂ ਤਾਂ ਲੱਗਿਆ ਚਲੋ ਸਾਨੂੰ ਜਾਣਾ ਚਾਹੀਦਾ, ਕਿਉਂਕਿ ਉਹ ਸਾਨੂੰ ਵੀ ਕੋਈ ਇੰਨੀ ਜ਼ਰੂਰਤ ਹੈ ਨਹੀਂ ਸੀ ਪੈਸੇ ਦੀ। ਪਰ ਜਿਵੇਂ ਜਿਵੇਂ ਅੱਗੇ ਵੱਧਦੇ ਗਏ ਸਾਨੂੰ ਵੀ ਲੋੜ ਪੈਂਦੀ ਗਈ, ਜਾਂ ਘਰਦਿਆਂ ਤੋਂ ਲਾ ਲਓ ਵੀ ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਉਹਨਾਂ ਦਾ ਮਾਹੌਲ ਥੋੜ੍ਹਾ ਜਿਹਾ ਹੋਰ ਆ। ਜਿਵੇਂ ਮੇਰੇ ਫਾਦਰ ਸਾਹਿਬ ਆ, ਉਹਨਾਂ ਦੀ ਐਗਰੀਕਲਚਰ ਦੀ ਵਰਕਸ਼ਾਪ ਆ, ਕੋਈ ਖੇਤੀਬਾੜੀ ਨਾਲ ਰਿਲੇਟਡ ਆ। ਸਾਰਿਆਂ ਨੂੰ ਹੁੰਦਾ ਵੀ ਮਤਲਬ ਵੀ ਇਹ ਕਿਹੜੇ ਕੰਮੀ ਪੈ ਗਏ, ਵੀ ਇਨਕਮ ਤਾਂ ਕਰਦੇ ਨਹੀਂ ਹੈਗੇ, ਐਵੇਂ ਬਸ ਤੁਰੇ ਫਿਰਦੇ ਆ। ਪਰ ਲੋਕਾਂ ਵੱਲੋਂ ਸਾਨੂੰ ਸਪੋਰਟ ਮਿਲੀ, ਸਾਡੇ ਫਰੈਂਡਸ ਵੱਲੋਂ ਜਾਂ ਕਈ ਫੋਰਨ ਕੰਟਰੀਆਂ ਤੋਂ ਹੈਗੇ ਆ, ਜੋ ਸਾਨੂੰ ਪੋਜ਼ੀਟਿਵ ਉਹਨਾਂ ਨੇ ਹਮੇਸ਼ਾ ਮਤਲਬ ਵੀ ਵਧੀਆ ਹੀ ਹੁੰਗਾਰਾ ਦਿੱਤਾ। ਅਤੇ ਉਹਨਾਂ ਨੂੰ ਲੱਗਿਆ ਵੀ ਤੁਹਾਨੂੰ ਇਸ ਫੀਲਡ 'ਚ ਆਉਣਾ ਚਾਹੀਦਾ, ਕਿਉਂਕਿ ਸਾਡੇ ਕੋਲੇ ਜਿਹੜੀ ਸਾਡੀ ਗਾਇਕੀ ਦਾ ਮਤਲਬ ਵੀ ਸਾਫ਼ ਸੁਥਰਾ ਮਿਆਰ ਸੀਗਾ, ਅਸੀਂ ਚੰਗੀ ਚੀਜ਼ ਨੂੰ ਗਾਉਂਦੇ ਸੀ ਜਾਂ ਲਿਖਦੇ ਸੀ, ਲੋਕਾਂ ਵੱਲੋਂ ਪਸੰਦ ਵੀ ਕੀਤਾ ਜਾਂਦਾ ਸੀ। ਉਹ ਫਿਰ ਵਿਆਹਾਂ ਸ਼ਾਦੀਆਂ ਵਿੱਚ ਵੀ ਜਦੋਂ ਅਸੀਂ ਕਿਤੇ ਜਾਂਦੇ ਸਾਨੂੰ ਪਰਿਵਾਰਕ ਮਾਹੌਲ ਮਿਲਦਾ ਸੀਗਾ। ਅਤੇ ਫਿਰ ਉੱਥੇ ਵੀ ਬਣ ਗਿਆ ਸਾਡਾ ਵੀ ਹੁਣ ਅਸੀਂ ਹੋਰ ਕੰਮ 'ਚ ਤਾਂ ਪੈ ਨਹੀਂ ਸਕਦੇ, ਵੀ ਜੋਬ ਵੀ ਨਹੀਂ ਕਰ ਸਕਦੇ, ਸਾਡਾ ਮਤਲਬ ਸਾਡੀ ਲਾਈਨ ਹੀ ਇੱਕ ਹੀ ਹੋ ਗਈ, ਮਤਲਬ ਇੱਕ ਪਾਸੇ ਨੂੰ ਅਸੀਂ ਤੁਰ ਪਏ। ਉੱਥੇ ਸਾਨੂੰ ਲੱਗਿਆ ਵੀ ਸਾਨੂੰ ਇਹ ਪ੍ਰੋਫੈਸ਼ਨਲ ਹੀ ਕਰ ਲੈਣਾ ਚਾਹੀਦਾ। ਹਾਂਜੀ, ਫਿਲਹਾਲ ਮਤਲਬ ਜਿੰਨਾ ਕੁ ਹੈ ਸਾਡਾ ਵਧੀਆ ਮਤਲਬ ਚੱਲ ਰਿਹਾ, ਵੀ ਜਿੰਨੇ ਕੁ ਮਿਲਦੇ ਆ ਸਾਡਾ ਗੁਜ਼ਾਰਾ ਵਧੀਆ ਹੈ ਵੀ।
ਜੀ।
ਹਾਂਜੀ।
Rangle Sardar ਇਹ ਗਰੁੱਪ ਦਾ ਨਾਂ ਤੁਸੀਂ ਕਿਉਂ ਰੱਖਿਆ? ਵੈਸੇ ਸੁਭਾਅ ਸਾਰਿਆਂ ਦੇ ਰੰਗਲੇ ਨੇ ਜਾਂ ਫਿਰ ਰੰਗਲੇ ਪੰਜਾਬ ਨੂੰ ਤੁਸੀਂ ਰਿਪਰੈਜ਼ੈਂਟ ਕਰਨਾ ਚਾਹੁੰਦੇ ਸੀ, ਕਿਵੇਂ?
ਹਾਂਜੀ, ਉਹ ਸੱਭਿਆਚਾਰ ਚਲੋ ਹੈ ਹੀ ਹੈ ਨਾ ਵੀ ਆਪਾਂ ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਵੀ ਜ਼ਰੂਰੀ ਆ। ਅਤੇ ਬਾਕੀ ਅਸੀਂ ਸਾਰੇ ਪੱਗਾਂ ਵਾਲੇ ਮੁੰਡੇ ਸੀਗੇ ਗਰੁੱਪ ਵਿੱਚ ਪਹਿਲਾਂ ਤੋਂ ਹੀ, ਪਹਿਲੇ ਦਿਨ ਤੋਂ ਹੀ ਅਸੀਂ ਸਾਰੇ ਪੱਗਾਂ ਵਾਲੇ ਆ ਮੁੰਡੇ। ਅਤੇ ਫਿਰ ਅਰਸ਼ ਬਾਈ ਨੇ ਅਸੀਂ ਪਹਿਲਾਂ ਜਦੋਂ ਗਰੁੱਪ ਬਣਾਇਆ, ਫਿਰ ਸੋਚਿਆ ਕਿ ਕੀ ਨਾਮ ਰੱਖਿਆ ਜਾਵੇ। ਫਿਰ ਅਰਸ਼ ਵੀਰੇ ਨੇ ਸੁਜੈਸਟ ਕੀਤਾ ਕਿ rangle sardar, ਇਹ ਮਤਲਬ ਢੁਕਵਾਂ ਸਾਡੇ 'ਤੇ ਵੀ, ਸਾਡੀ ਲੁੱਕ ਦੇ ਹਿਸਾਬ ਨਾਲ ਵੀ ਅਤੇ ਸਾਡੇ ਗਾਣਿਆਂ ਦੇ ਹਿਸਾਬ ਨਾਲ ਵੀ ਸਾਡੇ 'ਤੇ ਢੁੱਕਦਾ, ਤਾਂ ਕਰਕੇ ਫਿਰ rangle sardar.
ਜੀ, ਅੱਜ ਕੱਲ੍ਹ ਜਿਵੇਂ ਕਹਿ ਦਿੰਦੇ ਨੇਗੇ ਵੀ ਮੁੰਡੇ ਨੇ ਜਿਹੜੇ ਉਹ ਪਤਾ ਨਹੀਂ ਕਿਸ ਪਾਸੇ ਜਵਾਨੀ ਕਿਸ ਪਾਸੇ ਪੰਜਾਬ ਦੀ ਤੁਰੀ ਹੋਈ ਆ, ਹਨਾ, ਤੇ ਤੁਸੀਂ ਵੀ ਉਸੇ ਪੰਜਾਬ ਦੇ ਮੁੰਡੇ ਹੋ ਜਿਹੜੇ ਇੱਕ ਆਪਣੀ ਵੱਖਰਾ ਰਾਹ ਅਖਤਿਆਰ ਤੁਸੀਂ ਕੀਤਾ ਤੇ ਉਹਦੇ ਤੇ ਤੁਸੀਂ ਤੁਰ ਰਹੇ ਹੋ, ਹਨਾ। ਇਹ ਜਦੋਂ ਤੁਸੀਂ ਆਪਣਾ ਟੀਮ ਬਣਾਈ ਸੀ, ਗਰੁੱਪ ਤੁਹਾਡਾ ਸਾਰਾ ਇਕੱਠਾ ਹੋਇਆ ਸੀਗਾ, ਉਦੋਂ ਕੀ ਕੀ ਸੀਗੀ ਤੁਹਾਡੀ ਸੋਚ, ਵੀ ਲੱਗਦਾ ਸੀਗਾ ਵੀ ਸਰਵਾਈਵ ਕਰ ਪਾਵਾਂਗੇ ਜਾਂ ਨਹੀਂ ਕਰ ਪਾਵਾਂਗੇ, ਜਾਂ ਕੀ ਇੱਕ ਤੁਹਾਡਾ ਮੋਟਿਵ ਰਿਹਾ, ਜਾਂ ਤੁਸੀਂ ਆਪਣਾ ਭਵਿੱਖ ਕੀ ਦੇਖਦੇ ਹੋ?
ਕਿਉਂਕਿ ਜਦੋਂ ਅਸੀਂ ਪਹਿਲੀ ਵੀਡੀਓ ਪਾਈ ਸੋਸ਼ਲ ਮੀਡੀਆ 'ਤੇ, ਸਾਨੂੰ ਪਹਿਲੀ ਸਪੋਰਟ ਹੀ ਯੂਥ ਵੱਲੋਂ ਹੋਈ ਸੀ, ਜਿਹੜੇ ਸਾਡੀ ਹਮ ਉਮਰ ਦੇ ਯੰਗ ਏਜ ਸੀਗੇ ਜਿਹੜੇ, ਅਤੇ ਸਾਨੂੰ ਲੱਗਿਆ ਵੀ ਹਾਂ ਚੰਗਾ ਸੁਣਨ ਵਾਲੇ ਵੀ ਹੈਗੇ ਆ, ਅਤੇ ਸਾਨੂੰ ਜ਼ਿਆਦਾ ਸਪੋਰਟ ਹੀ ਉਹਨਾਂ ਦੀ ਹੈ ਜੇ ਕਰਵਾਉਂਦੇ ਆ, ਕਿਉਂਕਿ ਉਹ ਪਹਿਲਾਂ ਉਹੀ ਸੁਣਦੇ ਆ ਸਾਨੂੰ, ਫਿਰ ਉਹਨਾਂ ਨੇ ਅੱਗੇ ਫੈਮਿਲੀ 'ਚ ਸੁਣਾ ਦੇਣਾ, ਸਾਨੂੰ ਪਤਾ ਲੱਗਦਾ ਰਹਿੰਦਾ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਨੂੰ ਕਿਹੜੇ ਪਸੰਦ ਕਰਦੇ ਆ। ਬਾਕੀ ਸਾਡਾ ਮੈਟਰ ਉੱਦਾਂ ਦਾ ਸੀ। ਅਤੇ ਬਾਕੀ ਹੁਣ ਤੱਕ ਜਿੰਨੇ ਸਾਨੂੰ ਮਿਲੇ ਆ ਜਾਂ ਜਿੰਨਾਂ ਦੇ ਵੀ ਅਸੀਂ ਪ੍ਰੋਗਰਾਮ ਲਾਏ ਆ, ਸਾਨੂੰ ਲੱਗੇ ਨਹੀਂ, ਕਿਉਂਕਿ ਆਪਣਾ ਜਿਹੇ ਜਿਹਾ ਰੰਗਤ, ਜਿਹੇ ਜਿਹੀ ਸੰਗਤ, ਉੱਦਾਂ ਦੇ ਬੰਦੇ ਆਪਾਂ ਨੂੰ ਮਿਲਦੇ ਆ।
ਤੇ ਸਾਨੂੰ ਅੱਜ ਤਾਈਂ ਐਂ ਨਹੀਂ ਲੱਗਿਆ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਨਸ਼ਾ ਬਾਹਲਾ ਹੋ ਗਿਆ ਜੀ ਜਾਂ ਨਸ਼ੇ ਵਾਲੇ ਸਾਨੂੰ ਹਰੇਕ ਤਰ੍ਹਾਂ ਦੇ ਮਿਲਦੇ। ਚਲੋ ਖਾਣ ਪੀਣ ਵਾਲੇ ਉਹਨਾਂ ਦਾ ਆਪਦਾ ਲਿਵਿੰਗ ਸਟਾਈਲ ਹੈ ਜਿੱਦਾਂ, ਪਰ ਸਾਨੂੰ ਜਿਹੜੇ ਹਿਸਾਬ ਨਾਲ ਸਾਨੂੰ ਹੁੰਗਾਰਾ ਮਿਲਿਆ, ਸਾਨੂੰ ਲੱਗੇ ਨਹੀਂ ਵੀ ਇੱਦਾਂ ਦਾ ਮਾਹੌਲ ਵੀ ਹੈ ਆਪਣੇ ਪੰਜਾਬ 'ਚ। ਅੱਜ ਤੱਕ ਸਾਨੂੰ ਇਹੋ ਜਿਹਾ ਹੀ ਮਾਹੌਲ ਮਿਲਿਆ
ਜੀ। ਤੇ ਮੈਂ ਚਾਹੂੰਗੀ ਕਿ ਇਸ ਵੇਲੇ ਮੈਂ ਰੱਖੜੀ ਗੀਤ ਤੁਹਾਡਾ ਸੁਣਿਆ ਸੀਗਾ ਕਿ ਉਹ ਇੱਕ ਵਾਰੀ ਆਪਾਂ ਪੇਸ਼ ਕਰ ਦਈਏ ਤੇ ਉਸ ਤੋਂ ਬਾਅਦ ਫਿਰ ਅਗਲੀਆਂ ਗੱਲਾਂ ਬਾਤਾਂ ਕਰਾਂਗੇ।
ਬਾਬੁਲ ਦੇ ਵਿਹੜੇ 'ਚ ਇਕੱਠੇ ਜੰਮੇ ਇਕੱਠੇ ਖੇਡੇ,
ਸ਼ਾਮ ਹੁੰਦਿਆਂ ਸਾਰ ਸੀ ਸਾਨੂੰ ਬਾਤ ਸੁਣਾਉਂਦੀ ਬੇਬੇ।
ਸ਼ਾਮ ਹੁੰਦਿਆਂ ਸਾਰ ਸੀ ਸਾਨੂੰ ਬਾਤ ਸੁਣਾਉਂਦੀ ਬੇਬੇ। ਅੰਮਾ ਜਾਈਆਂ ਤੋਂ ਪਾਸੇ ਵੱਟ ਲੈ, ਅੰਮਾ ਜਾਈਆਂ ਤੋਂ ਪਾਸੇ ਵੱਟ ਲੈ, ਕਰਕੇ ਝਗੜੇ ਝੇੜੇ ਵੇ ਰੱਖੜੀ ਆ ਗਈ ਨੇੜੇ। ਰੁੱਸ ਨਾ ਵੀਰਾ ਵੇ ਮੰਨ ਜਾ ਵੀਰਾ ਵੇ ਰੱਖੜੀ ਆ ਗਈ ਨੇੜੇ। ਰੁੱਸ ਨਾ ਵੀਰਾ ਵੇ ਮੰਨ ਜਾ ਵੀਰਾ ਰੱਖੜੀ
ਆ ਗਈ ਨੇੜੇ।
ਐਸੀ ਵਿਛੜੀ ਕੂੰਜ ਵੇ ਡਾਰੋਂ ਮੁੜ ਕੇ ਫੇਰ ਮਿਲੇ ਨਾ।
ਇਹ ਕਲੀ ਬਾਬੁਲ ਦੇ ਬਾਗੀ ਮੁੜ ਕੇ ਫੇਰ ਖਿਲੇ ਨਾ।
ਐਸੀ ਵਿਛੜੀ ਕੂੰਜ ਵੇ ਡਾਰੋਂ ਮੁੜ ਕੇ ਫੇਰ ਮਿਲੇ ਨਾ।
ਇਹ ਕਲੀ ਬਾਬੁਲ ਦੇ ਬਾਗੀ ਮੁੜ ਕੇ ਫੇਰ ਖਿਲੇ ਨਾ।
ਦਿਲ ਵਿੱਚ ਦੱਬੀਆਂ ਸਦਰਾਂ ਦੇ ਚਾਅ, ਦਿਲ ਵਿੱਚ ਦੱਬੀਆਂ ਸਦਰਾਂ ਦੇ ਚਾਅ, ਅਰਸ਼ੋਂ ਹੋਏ ਨਬੇੜੇ ਵੇ ਰੱਖੜੀ ਆ ਗਈ ਨੇੜੇ। ਰੁੱਸ ਨਾ ਵੀਰਾ ਵੇ ਮੰਨ ਜਾ ਵੀਰਾ ਵੇ ਰੱਖੜੀ ਆ ਗਈ ਨੇੜੇ। ਰੁੱਸ ਨਾ ਵੀਰਾ ਵੇ ਮੰਨ ਜਾ ਵੀਰਾ ਵੇ ਰੱਖੜੀ ਨੇੜੇ।
ਆ ਗਈ
ਬਹੁਤ ਖੂਬ, ਬਹੁਤ ਮਿਹਰਬਾਨੀ। ਮੈਂ ਚਾਹੂੰਗੀ ਕਿ ਭਾਈ ਸਾਹਿਬ ਦੱਸ ਦੇਣ ਕਿ ਸਾਰੇ ਕੀ ਕੀ ਸਾਜ਼ ਵਜਾਉਂਦੇ ਨੇ ਜਾਂ ਵੋਕਲਿਸਟ ਕੌਣ ਨੇ ਗਰੁੱਪ ਦੇ ਵਿੱਚ, ਉਹਨਾਂ ਬਾਰੇ ਸਾਰਿਆਂ ਬਾਰੇ।
ਪਹਿਲਾਂ ਤਾਂ ਮੁੱਖ ਲਿਸਟ ਤਾਂ ਸਾਰੇ ਇੱਕੋ ਜਿਹੇ ਨੇ ਜੀ।
ਅੱਛਾ ਜੀ।
ਹਾਂਜੀ, ਅਲੱਗ-ਅਲੱਗ ਡਿਊਟੀ ਹੈ ਸਾਰਿਆਂ ਦੀ।
ਅੱਛਾ ਜੀ।
ਜਿੱਦਾਂ ਕਿਤੇ ਜਾਣਾ, ਕਿਸੇ ਨੇ ਸਾਜ਼ਾਂ ਦੀ ਡਿਊਟੀ ਲਾਉਣੀ, ਕਿਸੇ ਨੇ ਸਾਊਂਡ ਦੀ, ਸਭ ਦੀ ਅਲੱਗ-ਅਲੱਗ ਡਿਊਟੀ ਆ। ਕਿਸੇ ਨੇ ਡਰੈਸ ਦਾ ਕਰਨਾ, ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ। ਬਾਕੀ ਅਰਸ਼ ਵੀਰਾ ਬੁਗਦੂ ਵੀ ਪਲੇਅ ਕਰ ਲੈਂਦਾ। ਮੈਂ ਬੇਸਿਕਲੀ ਬੁਗਦੂ ਅਰਸ਼ ਵੀਰੇ ਤੋਂ ਹੀ ਸਿੱਖਿਆ ਜਿੰਨਾ ਕੁ ਸਿੱਖਿਆ।
ਅੱਛਾ ਜੀ।
ਅਤੇ ਤੂੰਬਾ ਪਲੇਅ ਕਰ ਲੈਂਦਾ ਵੀਰਾ, ਹਾਰਮੋਨੀਅਮ, ਤੂੰਬੀ ਪਲੇਅ ਕਰ ਲੈਂਦਾ, ਥੋੜ੍ਹੇ ਥੋੜ੍ਹੇ ਅਲਗੋਜ਼ੇ ਵੀ ਪਲੇਅ ਕਰ ਲੈਂਦਾ, ਢੋਲ ਵੀ ਪਲੇਅ ਕਰ ਲੈਂਦਾ। ਆਜ਼ਮ ਵੀਰਾ ਹਾਰਮੋਨੀਅਮ, ਗਿਟਾਰ, ਸਾਰੰਗੀ।
ਅੱਛਾ।
ਅਤੇ ਜਸਕਰਨ ਵੀਰੇ ਦਾ ਸਟੂਡੀਓ ਆ, ਇਸ ਕਰਕੇ ਤਕਰੀਬਨ ਸਾਰੇ ਸਾਜ਼ ਵੀਰੇ ਨੂੰ ਆਉਂਦੇ ਆ।
ਜੀ।
ਹਾਰਮੋਨੀਅਮ ਵੀ ਆਉਂਦਾ ਵੀਰੇ ਨੂੰ। ਅਤੇ ਮਨਿੰਦਰ ਵੀਰਾ ਸ਼ੇਕਰ ਵਜਾਉਂਦਾ ਤੇ ਹਾਰਮੋਨੀਅਮ ਪਲੇ ਕਰ ਲੈਂਦਾ, ਮੈਂ ਬਬਦੂ ਪਲੇ ਕਰ ਲੈਂਦਾ।
ਅੱਛਾ ਜੀ। ਜੀ, ਬਹੁਤ ਮਿਹਰਬਾਨੀ। ਅੱਛਾ, ਤੁਹਾਡੀ ਟੀਮ ਇੰਡੀਆਜ਼ ਗੋਟ ਟੈਲੈਂਟ ਦੇ ਵਿੱਚ ਵੀ ਗਈ ਸੀਗੀ, ਤੇ ਉਹਦੇ ਬਾਰੇ ਦੱਸੋ ਵੀ ਕਿਵੇਂ ਦਾ ਉਹ ਐਕਸਪੀਰੀਅੰਸ ਰਿਹਾ ਤੇ ਕਿੱਥੋਂ ਤੱਕ ਪਹੁੰਚੇ ਤੁਸੀਂ?
ਹਾਂਜੀ, ਐਕਸਪੀਰੀਅੰਸ ਤਾਂ ਕਾਫੀ ਅੱਛਾ ਸੀ। ਬਾਕੀ ਅਸੀਂ ਵੀ ਇਹ ਵੀ ਕਹਿ ਸਕਦੇ ਹਾਂ, ਕਿਉਂਕਿ ਜੇ ਅਸੀਂ ਬੀ ਓਨੈਸਟ ਕਹੀਏ ਵੀ ਸਾਡੀ ਤਿਆਰੀ ਵੀ ਉਨੀ ਹੈ ਨਹੀਂ ਸੀ ਉੱਥੇ, ਕਿਉਂਕਿ ਮਤਲਬ ਸਾਡੇ ਫੰਕਸ਼ਨ ਲੱਗ ਰਹੇ ਸੀ ਕੰਟੀਨਿਊ, ਮਤਲਬ ਮੈਰਿਜ 'ਤੇ ਚੱਲੀ ਜਾਂਦੇ ਸੀਗੇ ਅਤੇ ਸਾਨੂੰ ਉੱਧਰ ਸਾਡਾ ਧਿਆਨ ਜ਼ਿਆਦਾ ਸੀਗਾ, ਇੱਧਰ ਸਾਨੂੰ ਟਾਈਮ ਨਹੀਂ ਮਿਲਿਆ ਤਿਆਰ ਕਰਨ ਦਾ। ਜਿੰਨਾ ਸਾਡੇ ਤੋਂ ਹੋਇਆ ਬੈਸਟ, ਉਹਨਾਂ ਨੂੰ ਵੀ ਵਧੀਆ ਲੱਗਿਆ ਅਤੇ ਜਿੰਨਾ ਤਾਲਮੇਲ ਸੀਗਾ ਅਸੀਂ ਉਹਨਾਂ ਨੂੰ ਆਪਦੇ ਵੱਲੋਂ ਬੈਸਟ ਦੇਣ ਦਾ ਦਿੱਤਾ ਉਹਨਾਂ ਨੂੰ। 4 ਵਾਰੀ ਉਹਨਾਂ ਨੇ ਮਤਲਬ ਪਰਫੋਰਮ ਕਰਵਾਇਆ ਸਾਡੇ ਤੋਂ, ਅਤੇ ਹੋ ਸਕਦਾ ਵੀ ਕੋਈ ਕਮੀ ਰਹਿ ਗਈ ਹੋਵੇ, ਕਿਉਂਕਿ ਓਬਵੀਅਸ ਆ ਮਤਲਬ ਵੀ ਇਨ ਸਟਰਗਲ ਹੀ ਅਸੀਂ ਚੱਲ ਰਹੇ ਹਾਂ, ਮਤਲਬ ਵੀ ਵਰਕ ਸਾਡਾ ਚੱਲੀ ਜਾਂਦਾ। ਅਤੇ ਉੱਥੇ ਸਾਡੇ ਨਾਲ ਦੇ ਵੀਰ ਸੀ ਜੋਬਨ ਸਲਾਮੀ, ਜੋ ਸਾਡੇ ਤੋਂ ਸੀਨੀਅਰ ਸੀ, ਅਤੇ ਮਤਲਬ ਵੀ ਫਰਕ ਤਾਂ ਹੁੰਦਾ ਹੀ ਆ।
ਬਿਲਕੁਲ ਹੁਣ।
ਹਾਂਜੀ, ਅਤੇ ਕੁਛ ਕੁ ਸਾਨੂੰ ਇੱਦਾਂ ਲੱਗਿਆ ਵੀ ਥੋੜ੍ਹਾ ਜਿਹਾ ਵੀ ਪ੍ਰਮੋਟਿੰਗ ਦਾ ਲਾ ਲਓ ਜਾਂ ਉਹਨਾਂ ਦੀ ਆਪਦੀ TRP ਸੀਗੀ, ਵੀ ਉੱਥੇ ਵੀ ਕੁਛ ਕੁ ਹੁੰਦਾ ਵੀ ਉਹਨਾਂ ਨੇ ਅੱਪ ਚੱਕਣਾ ਕਰਨਾ ਆਪਣੇ ਆਪ ਨੂੰ, ਅਤੇ ਉਹਦੇ ਬਾਰੇ ਫਿਰ ਉਹਨਾਂ ਦੇ ਮਤਲਬ ਵੀ ਉਹਨਾਂ ਦੀ ਇਮੈਜੀਨੇਸ਼ਨ ਜਾਂ ਉਹਨਾਂ ਦੀ ਸੋਚ ਦੇ ਹਿਸਾਬ ਨਾਲ ਜਾਂ ਸਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਉੱਥੇ ਅਸੀਂ ਕੋਈ ਵੀ ਉਹ ਸ਼ੋਰ ਨਾਟ ਸ਼ੋਰ ਕਹਿ ਨਹੀਂ ਸਕਦੇ ਕੁਛ ਵੀ ਉਹਨਾਂ ਦੀ ਕੀ ਸੀ ਥਿੰਕਿੰਗ, ਸਾਡੀ ਕੀ ਸੀ।
ਅੱਛਾ,
ਅਸੀਂ ਆਪਦੇ ਵੱਲੋਂ ਬੈਸਟ ਹੀ ਕੀਤਾ ਸੀ ਉੱਥੇ। ਹਾਂਜੀ
ਚਲੋ ਇੱਕ ਨਵਾਂ ਐਕਸਪੀਰੀਅੰਸ ਤੁਹਾਡੀ ਟੀਮ ਨੇ ਗੇਨ ਕੀਤਾ ਤੇ ਉੱਥੋਂ ਆਪਾਂ ਨੂੰ ਇਹ ਵੀ ਪਤਾ ਚੱਲ ਜਾਂਦਾ ਵੀ ਹੋਰ ਕਿੰਨੀ ਤਿਆਰੀ ਦੀ ਲੋੜ ਹੈਗੀ ਆਪਾਂ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿੱਦਾਂ ਮੋਸਟਲੀ ਸਾਰਾ ਕੰਟੈਂਟ ਤੁਸੀਂ ਖੁਦ ਹੀ ਲਿਖਦੇ ਹੋ ਨਾ, ਤੁਹਾਡੀ ਟੀਮ ਦੇ ਵਿੱਚੋਂ ਹੀ ਲਿਖਿਆ ਜਾਂਦਾ ਵਾ, ਤੇ ਕੰਪੋਜੀਸ਼ਨ ਵਗੈਰਾ ਜਾਂ ਕਿਵੇਂ ਇਹ ਤੈਅ ਕਰਦੇ ਹੋ ਕਿ ਆਹ ਗੀਤ ਹੁਣ ਲਿਖਿਆ ਜਾਵੇ, ਇਹ ਬੋਲ ਠੀਕ ਨਹੀਂ, ਕਿਉਂਕਿ rangle sardar ਇੱਕ ਬਹੁਤ ਵੱਡਾ ਨਾਮ ਆ ਨਾ, rangley sardar, ਤੇ ਉਹਦੀ ਇੱਜ਼ਤ ਵੀ ਆਪਾਂ ਰੱਖਣੀ ਹੁੰਦੀ ਆ, ਕਿਵੇਂ ਸਾਰਾ ਕੁਝ ਤੁਸੀਂ ਕਰਦੇ ਹੋ ਡਿਸਾਈਡ?
ਮੋਸਟਲੀ ਅਰਸ਼ ਰਿਆਜ਼ ਬਾਈ ਲਿਖਦਾ ਅਤੇ ਸਬਰ ਸਿੰਘ ਖੋਖਰ ਵੀਰਾ ਲਿਖਦਾ। ਇਹ ਟਾਈਮ ਦੇ ਅਕੋਰਡਿੰਗ ਇਹਨਾਂ ਕੋਲ ਕਾਫੀ ਗਾਣੇ ਆ ਜਾਂਦੇ ਹੁੰਦੇ ਆ। ਜਦੋਂ ਅਸੀਂ ਇਕੱਠੇ ਹੁੰਦੇ ਹਾਂ ਤਾਂ ਇਹ ਸਾਂਝੇ ਕਰਦੇ ਆ ਕਿ ਆਹ ਗਾਣਾ ਲਿਖਿਆ ਇਹ ਕਿਹੜਾ ਇਹਨਾਂ 'ਚੋਂ ਆਪਾਂ ਬੈਸਟ ਆ। ਫਿਰ ਉਹਦੀ ਕੰਪੋਜੀਸ਼ਨ ਜ਼ਿਆਦਾਤਰ ਤਾਂ ਇਹ ਬਣਾ ਲੈਂਦੇ ਆ, ਜਿਹੜੀ ਕਮੀ ਹੁੰਦੀ ਆ ਉਹ ਅਸੀਂ ਇਕੱਠੇ ਬੈਠ ਕੇ ਦੂਰ ਕਰ ਲੈਂਦੇ ਹਾਂ, ਫਿਰ ਕਰਕੇ ਉਹਦੀ ਫਿਰ ਵੀਡੀਓ ਪੋਸਟ ਕਰ ਦਿੰਦੇ ਹਾਂ ਜੀ। ਅਤੇ ਗਾਣੇ ਸਾਰੇ ਸੱਭਿਆਚਾਰਕ ਹੀ ਹੁੰਦੇ ਆ ਇਹਨਾਂ ਦੇ, ਇੱਦਾਂ ਦਾ ਤਾਂ ਹਜੇ ਤੱਕ ਕੋਈ ਗਾਣਾ ਆਇਆ ਨਹੀਂ, ਉਮੀਦ ਕਰਦੇ ਹਾਂ ਹੋਊਗਾ ਵੀ ਨਹੀਂ। ਅਤੇ ਬਸ ਪਿਆਰ ਮਿਲਦਾ ਜੀ ਜਦੋਂ ਪੋਸਟ ਕਰਦੇ ਹਾਂ।
ਜੀ ਬਿਲਕੁਲ। ਕਈ ਕਈ ਵਾਰੀ ਐਂ ਲੱਗਦਾ ਵੀ ਜਿਵੇਂ ਜੋ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚੱਲ ਰਿਹਾ ਵੀ ਉਸ ਚੀਜ਼ ਨੂੰ ਲੰਘ ਕੇ ਉੱਪਰ ਆਉਣਾ, ਉਹਦੇ ਲਈ ਬਹੁਤ ਟਾਈਮ ਲੱਗ ਜਾਣਾ, ਉਨੀ ਪੇਸ਼ੈਂਸ ਤੁਸੀਂ ਰੱਖ ਪਾਓਗੇ ਉਸ ਟਾਈਮ ਤੱਕ, ਉਸ ਮੁਕਾਮ ਤੱਕ ਆਉਣ ਦੇ ਲਈ, ਜਾਂ ਫਿਰ ਤੁਹਾਡਾ ਜਿਹੜਾ ਗਰੁੱਪ ਉਨੀ ਦੇਰ ਤੱਕ ਇਕੱਠਾ ਰਹਿ ਸਕੂਗਾ?
ਹਾਂਜੀ, ਜੇ ਅਸੀਂ ਪਿਆਰ ਦਾ ਦੇਖੀਏ ਸਾਡੇ 'ਚ ਇਤਫਾਕ ਇੰਨਾ ਕੁ ਤਾਂ ਹੈਗਾ, ਲੜਦੇ ਵੀ ਬਹੁਤ ਆ ਅਸੀਂ ਤੇ ਹਾਂਜੀ, ਤੇ ਲੜਾਈ ਵਾਲਾ ਤਾਂ ਸਾਹਮਣੇ ਵਾਲੇ ਨੂੰ ਆਏਂ ਹੁੰਦਾ ਵੀ ਹੁਣ ਇਹ ਠਾਲਤੇ ਹੋ ਗਏ ਤੇ ਬਸ ਇਹ ਨਹੀਂ ਹਟਦੇ।
ਤਾਂ ਹੀ ਪਿਆਰ ਜ਼ਿਆਦਾ।
ਤੇ ਬਟ ਪਿਆਰ ਜੇ ਆਪਾਂ ਦੇਖੀਏ ਅੰਦਰੋਂ ਸਾਡਾ ਪਿਆਰ ਵੀ ਬਹੁਤ ਆ। ਜੇ ਉਧਰ ਕੰਮ ਦੇ ਨਜ਼ਰੀਏ ਵੱਲ ਆ ਜਾਈਏ ਅਸੀਂ ਗਰੁੱਪ ਦੇ, ਉਧਰ ਸਾਡਾ ਪਿਆਰ ਵੀ ਬਹੁਤ ਆ, ਸਬਰ ਵੀ ਬਹੁਤ ਆ। ਕਿਉਂਕਿ ਜੇ ਹੁਣ ਦੇ ਆਪਾਂ ਕਾਫੀ ਫਾਸਟ ਚੱਲ ਰਹੀ ਹੈ ਲਾਈਫ ਸਾਰਿਆਂ ਦੀ, ਸਾਰਿਆਂ ਨੂੰ ਐਂ ਹੁੰਦਾ ਵੀ ਅਸੀਂ ਅੱਗੇ ਵਧੀਏ ਛੇਤੀ ਛੇਤੀ। ਸਾਨੂੰ ਵੀ ਹੈਗਾ ਵੀ ਜੇ ਦੇਖੀਏ ਸਾਨੂੰ ਵੀ ਹੈਗਾ, ਪਰ ਸਾਨੂੰ ਐਂ ਨਹੀਂ ਹੈਗਾ ਵੀ ਸਾਨੂੰ ਐਂ ਆ ਵੀ ਪੱਕੇ ਪੈਰੀਂ ਆ ਜਾਈਏ ਆਪਾਂ, ਵੀ ਕੋਈ ਇਹੋ ਜਿਹੀ ਗਲਤੀ ਨਾ ਕਾਹਲੀ 'ਚ ਅਸੀਂ ਕੋਈ ਗਲਤੀ ਨਾ ਕਰ ਬੈਠੀਏ ਵੀ ਜਿਨ੍ਹਾਂ ਨਾਲ ਸਾਨੂੰ ਕਬੂਲਿਆ ਜਾ ਰਿਹਾ ਤੇ ਉਹਨਾਂ ਦੀ ਅਸੀਂ ਨਜ਼ਰਾਂ 'ਚ ਕੁਝ ਹੋਰ ਬਣ ਜਾਈਏ। ਇਹ ਚੀਜ਼ ਨੂੰ ਲੈ ਕੇ ਅਸੀਂ ਜ਼ਰੂਰ ਸੋਚਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਟਾਈਮ ਲੱਗ ਜੂਗਾ, ਪਰ ਆਵਾਂਗੇ ਜ਼ਰੂਰ।
ਜੀ ਆਜਮ, ਜਿਵੇਂ ਪੰਜਾਬ ਦੇ ਵਿੱਚ ਹੁਣ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅੱਡੋ ਅੱਡ ਗਰੁੱਪਾਂ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਜਿਹੜੀ ਪੰਜਾਬ ਦਾ ਸੱਭਿਆਚਾਰ ਹੈ ਜਾਂ ਪੰਜਾਬ ਦੇ ਲੋਕ ਗੀਤ ਸੀਗੇ ਹਨਾ, ਤੇ ਉਹਨਾਂ ਚੀਜ਼ਾਂ ਨੂੰ ਉੱਪਰ ਲਿਆਂਦਾ ਜਾਵੇ। ਜਿਵੇਂ ਹੁਣ ਤੁਹਾਡਾ rangle sardar ਗਰੁੱਪ ਲੱਗਿਆ ਹੋਇਆ, ਉੱਦਾਂ ਜਿਵੇਂ ਪੰਜਾਬ ਵਾਲਿਆਂ ਦੀ ਬਹੁਤ ਵੱਡੀ ਐਫਰਟ ਆ, ਰੌਣਕ ਬੈਂਡ ਵਾਲਿਆਂ ਦੀ ਬਹੁਤ ਵੱਡੀ ਐਫਰਟ ਸੀਗੀ ਹਨਾ, ਜੋ ਹੋਰ ਵੀ ਗਰੁੱਪ ਸ਼ਾਇਦ ਆਪਾਂ ਨੂੰ ਨਾ ਪਤਾ ਹੋਣ, ਉਹ ਆਪਣੇ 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 ਕਿੱਤੇ ਲੱਗੇ ਹੋਣ ਸਾਰੇ ਹਨਾ। ਇਹਨਾਂ ਕੋਸ਼ਿਸ਼ਾਂ ਨੂੰ ਤੁਸੀਂ ਪੰਜਾਬ ਦੇ ਲਈ, ਪੰਜਾਬੀ ਗਾਇਕੀ ਦੇ ਲਈ ਕਿਵੇਂ ਦੇਖਦੇ ਹੋ ਵੀ ਇਹ ਕੋਸ਼ਿਸ਼ਾਂ ਇੱਕ ਦਿਨ ਰੰਗ ਲੈ ਕੇ ਆਉਣਗੀਆਂ ਜਾਂ ਹੋਣੀਆਂ ਚਾਹੀਦੀਆਂ ਨੇ ਜਾਂ ਕੀ ਹੈ?
ਦੇਖੋ, ਇੱਕ ਅਸੀਂ ਕੋਸ਼ਿਸ਼ ਕਰ ਸਕਦੇ ਨਾ ਵਧੀਆ ਕੁਛ ਕਰਨ ਦੀ, ਮਤਲਬ ਵਧੀਆ ਲੋਕਾਂ ਨੂੰ ਸੁਣਾਉਣ ਦੀ, ਕਿਉਂਕਿ ਸਾਡੇ ਘਰ ਵੀ ਧੀਆਂ ਭੈਣਾਂ ਹੈ ਨਾ। ਅਗਰ ਅਸੀਂ ਸੋਚਦੇ ਹਾਂ ਵੀ ਜੇ ਸਾਡੇ ਮਾਂ ਬਾਪ ਸਾਡੀਆਂ ਭੈਣਾਂ ਸੁਣ ਸਕਣ, ਤਾਂ ਪਹਿਲਾਂ ਅਸੀਂ ਉਹਨਾਂ 'ਚ ਬੈਠ ਕੇ ਉਹ ਗਾਣਾ ਸੁਣਾਉਂਦੇ ਹਾਂ, ਉਹਨਾਂ ਨੂੰ ਦਿਖਾਉਂਦੇ ਹਾਂ, ਜੇ ਅਗਰ ਵੀਡੀਓ ਵੀ ਬਣਾਉਂਦੇ ਹਾਂ ਤਾਂ ਜੇ ਅਗਰ ਉਹਨਾਂ ਨੂੰ ਵਧੀਆ ਲੱਗਦਾ ਆ ਤਾਂ ਫਿਰ ਅਸੀਂ ਇਹ ਵੀ ਸੋਚਦੇ ਹਾਂ ਵੀ ਹਾਂ ਕੋਈ ਹੋਰ ਵੀ ਇਹਨੂੰ ਦੇਖ ਸਕਦਾ, ਸਾਰੇ ਲੋਕ ਦੇਖ ਸਕਦੇ ਆ ਹੈ ਨਾ। ਇੱਕ ਸਾਡੀ ਇੱਕ ਕੋਸ਼ਿਸ਼ ਹੈ, ਅਗਰ ਲੋਕਾਂ 'ਤੇ ਇਹ ਡਿਪੈਂਡ ਕਰਦਾ, ਅਗਰ ਲੋਕ ਮਾੜਾ ਸੁਣਦੇ ਆ ਤਾਂ ਸਿੰਗਰ ਮਾੜਾ ਉਹਨਾਂ ਨੂੰ ਸੁਣਾਉਂਦੇ ਆ ਹੈ ਨਾ। ਅਗਰ ਲੋਕ ਉਹਨਾਂ ਨੂੰ ਐਕਸੈਪਟ ਹੀ ਨਾ ਕਰਨ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਵੀ ਕੋਈ ਮਾੜਾ ਗਾ ਦੂਗਾ। ਕੋਈ ਚੰਗਾ, ਮਤਲਬ ਚੰਗੇ ਗਾਉਣ ਦੀ ਕੋਸ਼ਿਸ਼ ਕਰਨਗੇ ਸਾਰੇ।
ਜੀ ਬਿਲਕੁਲ।
ਵਧੀਆ, ਹਾਂਜੀ।
ਮੈਂ ਚਾਹੂੰਗੀ ਕਿ ਕੋਈ ਇੱਕ ਹੋਰ ਰੰਗ ਪੇਸ਼ ਕਰ ਦਿਓ ਇਸ ਵੇਲੇ।
ਇਹ ਜਿਹੜਾ ਗਾਣਾ ਜਿਵੇਂ ਆਪਣੇ ਹੁਣ ਆਪਣੇ ਘਰ ਬਾਰ ਛੱਡ ਕੇ ਜਾਂਦੇ ਆ ਕਮਾਈਆਂ ਵਾਸਤੇ, ਫੋਰਨ ਚਲੇ ਜਾਂਦੇ ਆ, ਹਰੇਕ ਮੁੰਡੇ ਦਾ ਵੀ ਸੁਪਨਾ ਹੁੰਦਾ, ਕੁੜੀ ਦਾ ਵੀ ਸੁਪਨਾ ਹੁੰਦਾ ਵੀ ਮੇਰੇ ਮਾਪਿਆਂ ਨੇ ਮੇਰੇ ਲਈ ਕੀ ਕੀਤਾ, ਸਭ ਯਾਦ ਰੱਖਦੇ ਆ। ਤੇ ਫਿਰ ਉੱਥੇ ਬੈਠੇ ਉਹਨਾਂ ਦਾ ਮਤਲਬ ਵੀ ਉਹਨਾਂ ਦੀ ਕੀ ਫੀਲ ਆ ਆਪਣੇ ਬਾਪੂ ਦੀ ਖਾਤਰ, ਕਿਉਂਕਿ ਮਿਹਨਤਾਂ ਕਰਦੇ ਆ, ਦਿਨ ਰਾਤ ਇੱਕ ਕਰ ਦਿੰਦੇ ਆ ਉਹਨਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਲਈ। ਤੇ ਚਾਹੇ ਕੁੜੀ ਵਾਲੇ ਕੁੜੀ ਵੱਲੋਂ ਲਾ ਲਓ, ਚਾਹੇ ਮੁੰਡੇ ਵੱਲੋਂ ਲਾ ਲਓ। ਤੇ ਮੇਰੇ ਵੀਰ ਸਬਰ ਸਿੰਘ ਖੋਖਰ ਨੇ ਲਿਖਿਆ ਹੋਇਆ ਗਾਣਾ ਬਾਪੂ ਜੀ, ਬਾਪੂ ਦੇ ਰਿਗਾਰਡਿੰਗ, ਉਹਨਾਂ ਨੂੰ ਡੈਡੀਕੇਟ ਆ। ਸੋ
ਹੋ ਬਾਪੂ ਹੁਣ ਨਾ ਜਾਵੀਂ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ। ਹੁਣ ਨਾ ਜਾਵੀਂ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ। ਤੈਨੂੰ ਥਾਰ ਦਵਾਉਣੀ ਲੰਡੀ, ਥਾਰ ਦਵਾਉਣੀ ਲੰਡੀ। ਪੱਗ ਨੂੰ ਲਾਲੀ ਝਾਲਰ ਤੂੰ, ਉਤਲੀ ਜੇਬ ਵਿੱਚ ਪਾਲੀ ਪੁੱਤ ਦੇ ਭੇਜੇ ਡਾਲਰ ਤੂੰ। ਉਤਲੀ ਜੇਬ ਵਿੱਚ ਪਾਲੀ ਪੁੱਤ ਦੇ ਭੇਜੇ ਡਾਲਰ ਤੂੰ। ਬਾਪੂ ਹੁਣ ਨਾ ਜਾਵੀਂ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ। ਸ਼ਹਿਰੋਂ ਸੂਟ ਲਿਆ ਦੀ ਜਾ ਕੇ, ਚੰਗਾ ਵੇਖ ਲੂ ਉਹ ਵੀ ਪਾ ਕੇ।
ਸੂਟ ਲਿਆ ਦੀ ਜਾ ਕੇ, ਚੰਗਾ ਵੇਖ ਲੂ ਉਹ ਵੀ ਪਾ ਕੇ।
ਸੂਟ ਲਿਆ ਦੀ ਜਾ ਕੇ, ਚੰਗਾ ਵੇਖ ਲੂ ਉਹ ਵੀ ਪਾ ਕੇ। ਰਾਣੀਆਂ ਵਾਂਗੂ ਨਾਲ ਬਿਠਾ ਕੇ, ਵਾਂਗੂ ਨਾਲ ਬਿਠਾ ਕੇ ਮਾਂ ਨੂੰ ਲੈ ਜੀ ਪਾਰਲਰ ਤੂੰ। ਉਤਲੀ ਜੇਬ ਵਿੱਚ ਪਾਲੀ ਪੁੱਤ ਦੇ ਭੇਜੇ ਡਾਲਰ ਤੂੰ। ਉਤਲੀ ਜੇਬ ਵਿੱਚ ਪਾਲੀ ਪੁੱਤ ਦੇ ਭੇਜੇ ਡਾਲਰ ਤੂੰ। ਬਾਪੂ ਹੁਣ ਨਾ ਜਾਵੀਂ ਮੰਡੀ, ਨਾਲੇ ਛੱਡ ਖੇਤਾਂ ਦੀ ਡੰਡੀ।
ਬਾਪੂ ਜੀ ਨੂੰ ਹੈਗਾ ਵੈਸੇ ਲੰਡੀ ਜੀਪ ਦਾ ਸ਼ੌਂਕ?
ਹਾਂਜੀ, ਬਾਪੂ ਜੀ ਨੂੰ ਸ਼ੌਂਕ ਹੈਗਾ, ਪਰ ਜ਼ਿਆਦਾ ਮੈਨੂੰ ਇੱਦਾਂ ਗਾ ਵੀ ਮੇਰੀ ਰੀਝ ਆ ਇੱਕ ਵੀ ਫਾਦਰ ਸਾਹਿਬ ਨਾਲ ਬੈਠੇ ਹੋਣ, ਇੱਕ ਚਾਅ ਹੁੰਦਾ ਬੱਚੇ ਦਾ ਵੀ ਚਾਅ ਹੁੰਦਾ, ਮਾਂ ਪਿਓ ਦਾ ਵੀ ਚਾਅ ਹੁੰਦਾ ਵੀ ਉਹਨਾਂ ਦੀ ਸਾਨੂੰ ਅੱਜ ਤੱਕ ਫਾਦਰ ਸਾਹਿਬ ਹੋਣਾ ਨੇ ਇੰਨਾ ਕੁਛ ਦਿੱਤਾ ਹੈ ਨਾ, ਕਦੇ ਨਾ ਨਹੀਂ ਕੀਤੀ। ਉੱਦਾਂ ਹੀ ਬੱਚਿਆਂ ਦਾ ਹੁੰਦਾ, ਦਿਲ ਕਰਦਾ ਹੁੰਦਾ ਵੀ ਅਸੀਂ ਕਦੇ ਨਾ ਕਦੇ ਵੀ ਆਪਣੇ ਮਾਂ ਪਿਓ ਨੂੰ ਕੋਈ ਖੁਸ਼ੀ ਦੇ ਸਕੀਏ, ਕਿਸੇ ਤਰੀਕੇ ਨਾਲ ਦੇ ਸਕੀਏ, ਵੀ ਨਾਲ ਬੈਠੇ ਹੋਣ ਫਾਦਰ ਸਾਹਿਬ ਵੀ ਹਾਂ ਵੀ ਕੁਛ ਕੀਤਾ ਮੇਰੇ ਬੱਚਿਆਂ ਨੇ ਵੀ ਕੁਛ ਨਾ ਕੁਛ ਕੀਤਾ। ਹਾਂਜੀ।
ਭਾਜੀ, ਕੋਈ ਖਾਸ ਤੁਹਾਡੀ ਪਰਫਾਰਮ ਕਰਦਿਆਂ ਦੀ ਜਾਂ ਫਿਰ ਸੋਸ਼ਲ ਮੀਡੀਆ ਤੇ ਕਿਸੇ ਵੱਲੋਂ ਕੋਈ ਇੱਦਾਂ ਦਾ ਕਮੈਂਟ ਜਿਹੜਾ ਤੁਹਾਡੀ ਇੰਸਪੀਰੇਸ਼ਨ ਬਣਿਆ ਹੋਵੇ ਕਿ ਨਹੀਂ, ਜੇ ਅਸੀਂ ਇਸ ਰਾਹ ਤੇ ਹੈਗੇ ਹਾਂ ਤੇ ਬਹੁਤ ਵਧੀਆ ਚੱਲ ਰਹੇ ਹਾਂ ਤੇ ਲੋਕਾਂ ਦਾ ਸਾਥ ਸਾਡੇ ਕੋਲ ਹੈਗਾ, ਕੁਛ ਇੱਦਾਂ ਦੀ ਕੋਈ ਘਟਨਾ ਤੁਹਾਡੇ ਨਾਲ ਹੋਈ ਹੋਵੇ ਜਾਂ ਕਿਸੇ ਦਾ ਕਮੈਂਟ ਹੋਵੇ ਤੁਹਾਡੇ ਲਈ ਖਾਸ, ਕਿਸੇ ਨੂੰ ਵੀ ਯਾਦ ਹੋਵੇ?
ਹਾਂਜੀ, ਮਤਲਬ ਇੱਕ ਕਾਲਜ ਵੱਲੋਂ ਸੀ, ਕੋਟਕਪੂਰਾ ਵਿਖੇ ਰੱਖਿਆ ਸੀਗਾ ਉਹਨਾਂ ਨੇ, ਫੰਕਸ਼ਨ ਸੀਗਾ, ਥੋੜ੍ਹੇ ਛੋਟਾ ਜਿਹਾ ਔਰਗਨਾਈਜ਼ ਕੀਤੀ ਸੀ ਪਾਰਟੀ, ਉੱਥੇ ਕੰਵਰ ਗਰੇਵਾਲ ਜੀ ਆਏ ਹੋਏ ਸੀਗੇ ਅਤੇ ਉੱਥੇ ਅਸੀਂ ਪਰਫੋਰਮ ਕੀਤਾ ਅਤੇ ਉਹਨਾਂ ਨੂੰ ਤੁਸੀਂ ਵੀ ਦੇਖ ਸਕਦੇ ਹੋ ਉਹਨਾਂ ਦੀ ਗਾਇਕੀ ਦਾ ਮਿਆਰ ਮਤਲਬ ਕਿੰਨਾ ਕੁ ਵਧੀਆ ਹੈ ਨਾ, ਸਾਰਿਆਂ ਨੂੰ ਪਤਾ। ਅਤੇ ਇੱਦਾਂ ਦੀ ਥਿੰਕਿੰਗ, ਇੱਦਾਂ ਦੀ ਗਾਇਕੀ ਜਿਨ੍ਹਾਂ ਕੋਲ ਹੋਵੇ, ਉਹਨਾਂ ਨੂੰ ਵੀ ਕੋਈ ਛੇਤੀ ਚੀਜ਼ ਪਸੰਦ ਨਹੀਂ ਆਉਂਦੀ ਹੁੰਦੀ ਜੇ ਕਿਸੇ ਚੀਜ਼ 'ਚ, ਤੇ ਪਰ ਉਹਨਾਂ ਨੇ ਸਾਨੂੰ ਇੰਨਾ ਕੁ ਐਪਰੀਸ਼ੀਏਟ ਕੀਤਾ, ਸਾਨੂੰ ਘੁੱਟ ਲਿਆ ਆ ਕੇ, ਤੇ ਉਹ ਕਹਿੰਦੇ ਜੇ ਤੁਸੀਂ ਮਤਲਬ ਵੀ ਇੱਦਾਂ ਹੀ ਰਹੋ, ਬਸ ਪਿਆਰ ਬਣਾ ਕੇ ਰੱਖਿਓ, ਇੱਦਾਂ ਹੀ ਰਹੋ ਬਸ, ਇਹਦੇ ਉੱਤੇ ਕੀ ਹੋ ਸਕਦਾ ਵੀ ਇੱਦਾਂ ਹੀ ਰਹੋ, ਤੁਸੀਂ ਬਹੁਤ ਅੱਗੇ ਜਾਓਗੇ। ਸਾਡੇ ਲਈ ਇੰਨਾ ਹੀ ਬਹੁਤ ਸੀਗਾ।
ਬਹੁਤ ਮਿਹਰਬਾਨੀ।
ਹਾਂਜੀ।
ਫਿਊਚਰ ਪਲੈਨਿੰਗਸ ਕੀ ਨੇਗੀਆਂ rangle sardar?
ਫਿਊਚਰ ਪਲੈਨਿੰਗਸ ਤਾਂ ਸਾਡੀਆਂ ਇੱਕ ਅਸੀਂ ਸਟੂਡੀਓ ਸੈਸ਼ਨ ਕੀਤਾ ਹੈਗਾ, ਜਿੱਦਾਂ ਲਾਈਕ ਕੋਕ ਸਟੂਡੀਓ, ਉੱਦਾਂ ਬੰਬੇ ਤੋਂ ਬੈਂਡ ਆ ਵੈਨ ਚਾਏ ਮੈਟ ਟੋਸਟ, ਉਹਨਾਂ ਨਾਲ ਅਸੀਂ ਇੱਕ ਟਰੈਕ ਤਿਆਰ ਕੀਤਾ ਅਤੇ ਉਹ ਕਾਫੀ ਅੱਛਾ ਮਤਲਬ ਵੀ ਲੋਕ ਤੱਥ ਟਾਈਪ ਵੀ ਆ, ਵਿੱਚ ਉਹਨਾਂ ਦਾ ਮੈਸ਼ਅਪ ਆ ਅਤੇ ਕੁਛ ਉਹ ਆ, ਕੁਝ ਗੀਤ ਲੈ ਕੇ ਆ ਰਹੇ ਹਾਂ ਅਸੀਂ, ਨੱਚਣ ਟੱਪਣ ਵਾਲੇ ਵੀ ਹੈਗੇ ਆ। ਅਤੇ ਮਤਲਬ ਵੀ ਸਾਨੂੰ ਵੀ ਹੈ ਮਤਲਬ ਕਿਉਂਕਿ ਇਹ ਦੁਨੀਆ 'ਤੇ ਥੋੜ੍ਹਾ ਜਿਹਾ ਅੱਗੇ ਆਉਣ ਲਈ ਸਾਨੂੰ ਇੱਦਾਂ ਦੀਆਂ ਚੀਜ਼ਾਂ ਫੋਰਮੈਲਟੀਆਂ ਲਾ ਲਓ, ਕਿਉਂਕਿ ਲਾਈਵ ਅਸੀਂ ਲਾ ਰਹੇ ਹਾਂ, ਮਤਲਬ ਲਾਈਵ ਲਾ ਵੀ ਰਹੇ ਹਾਂ, ਬਟ ਉੱਦਾਂ ਦਾ ਲੈਵਲ ਜੇ ਆਪਾਂ ਦੇਖੀਏ, ਇਨਕਮ ਦੇ ਹਿਸਾਬ ਨਾਲ ਦੇਖੀਏ ਵੀ ਜਿਹੜੇ ਹਿਸਾਬ ਨਾਲ ਅਸੀਂ ਦੇ ਦਿੰਦੇ ਹਾਂ ਮਤਲਬ ਅੱਗੇ, ਉਹੋ ਜਿਹਾ ਸਾਨੂੰ ਮਤਲਬ ਵੀ ਵਾਪਸ ਨਹੀਂ ਮਿਲਦਾ, ਕਿਉਂਕਿ ਪੈਸੇ ਤੋਂ ਬਿਨਾਂ ਪੈਸਾ ਹੈ ਵੀ ਬਹੁਤ ਚੀਜ਼, ਜੇ ਦੇਖਿਆ ਜਾਵੇ ਤਾਂ ਕੁਛ ਵੀ ਨਹੀਂ। ਹਾਂਜੀ, ਅਤੇ ਉਹਦੇ ਹਿਸਾਬ ਨਾਲ ਸਾਨੂੰ ਅਸੀਂ ਕਿਉਂਕਿ ਜੇ ਅਸੀਂ ਲੱਗ ਜਾਈਏ ਤਾਂ ਕਈ ਵਾਰੀ 5-5 ਘੰਟੇ ਲੰਘਾ ਦਿੰਦੇ ਹਾਂ। ਹੁਣ ਤੁਸੀਂ ਆਮ ਮੋਸਟਲੀ ਸਿੰਗਰ ਲਾਉਂਦੇ 2 ਘੰਟੇ ਲਾ ਕੇ ਚਲੋ ਵੀ ਬਸ, ਪਰ ਸਾਨੂੰ ਜੇ ਲੋਕਾਂ ਵੱਲੋਂ ਪਿਆਰ ਮਿਲਦਾ ਅਸੀਂ ਚੱਲਦੇ ਹਾਂ। ਅਤੇ ਸਾਨੂੰ ਵੀ ਐਂ ਆ ਵੀ ਅਸੀਂ ਕੋਈ ਟਰੈਕ ਕੱਢੀਏ ਵੀ ਲੋਕਾਂ ਅੱਗੇ ਹੋਰ ਉੱਦਾਂ ਆਈਏ, ਮਤਲਬ ਵੀ ਪ੍ਰਮੋਟ ਹੋਈਏ, ਵੀ ਜਿੰਨਾ ਕੁ ਚਾਹੀਦਾ ਸਾਨੂੰ ਉਨਾ ਵੀ ਹੈ ਨਹੀਂ, ਪ੍ਰਮੋਸ਼ਨ ਮਤਲਬ ਵੀ ਚਾਹੀਦੀ ਹੈ ਜ਼ਰੂਰੀ। ਅਤੇ ਫਿਲਹਾਲ ਸਾਡਾ ਇਹੀ ਆ ਵੀ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਆਪਦੀ ਪ੍ਰਮੋਟਿੰਗ ਇੱਦਾਂ ਹੀ ਕਰਦੇ ਹਾਂ।
ਬਿਲਕੁਲ। ਤੇ ਮੈਂ ਚਾਹੂੰਗੀ ਕਿ ਇੰਟਰਵਿਊ ਦੇ ਐਂਡ 'ਚ ਸਾਰੇ ਵਾਰੀ-ਵਾਰੀ ਦਰਸ਼ਕਾਂ ਨੂੰ ਅਪੀਲ ਕਰਨ ਜਾਂ ਉਹਨਾਂ ਨੂੰ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋਵੋ ਤੇ ਜ਼ਰੂਰ ਕਹੋ।
ਅਪੀਲ ਤਾਂ ਨਹੀਂ ਹੈਗੀ ਵੈਸੇ, ਅਸੀਂ ਇੰਨੇ ਜੋਗੇ ਨਹੀਂ ਕਿ ਅਪੀਲ, ਸਾਡੀ ਬਸ ਬੇਨਤੀ ਹੋਈ ਹੈ ਇਹੀ ਕਿ ਹਮੇਸ਼ਾ ਚੰਗੇ ਗਾਣੇ ਸੁਣੋ ਅਤੇ ਚੰਗੇ ਸਿੰਗਰਾਂ ਨੂੰ ਅਤੇ ਜੋ ਚੰਗੇ ਲਿਖਦੇ ਆ ਉਹਨਾਂ ਨੂੰ ਸਿਰਫ ਪ੍ਰਮੋਟ ਕਰੋ ਅਤੇ ਚੰਗੀਆਂ ਚੰਗੀਆਂ ਬੁੱਕਸ ਮੈਨੂੰ ਲੱਗਦਾ ਆਪਾਂ ਨੂੰ ਪੜ੍ਹਨੀਆਂ ਚਾਹੀਦੀਆਂ ਹੈ ਨਾ, ਫਿਰ ਹੀ ਆਪਣਾ ਸਮਾਜ ਸੁਧਰੂਗਾ, ਫਿਰ ਹੀ ਆਪਣਾ ਸੱਭਿਆਚਾਰ ਸੁਧਰੂਗਾ ਜੀ।
ਮੇਰੀ ਅਪੀਲ ਇਹੀ ਹੈ ਜੀ, ਬਸ ਮੈਂ ਸੁਝਾਅ ਤਾਂ ਨਹੀਂ ਦੇ ਸਕਦਾ, ਛੋਟਾ ਸਾਰਿਆਂ ਨੂੰ ਹੁਣ, ਸਾਰੇ ਸੂਝਵਾਨ ਆ, ਦਰਸ਼ਕ ਵੀ, ਦੋਸਤ ਮਿੱਤਰ ਵੀ ਸਭ। ਬਸ ਆਪਣੇ ਮਾਂ ਪਿਓ ਨੂੰ ਨਾ ਭੁੱਲੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਨਾਲ ਪਿਆਰ ਕਰੋ ਅਤੇ ਖੁਸ਼ੀਆਂ ਵੰਡੋ ਅਤੇ ਖੁਸ਼ੀਆਂ ਲਓ, ਚੰਗਾ ਮਾੜਾ ਨਾ ਬੋਲੋ ਕਿਸੇ ਨੂੰ ਅਤੇ ਵਧੀਆ ਹੱਸਦੇ ਖੇਡਦੇ ਰਹੋ।
ਮੇਰੀ ਅਪੀਲ ਇਹੀ ਹੈ ਜੀ, ਜਿੱਦਾਂ ਸਾਡਾ ਪੇਜ ਹੈ ਇੱਕ rangle sardar, ਫੇਸਬੁੱਕ ਪੇਜ ਆ ਅਤੇ ਇੰਸਟਾ ਪੇਜ ਆ ਸਾਡਾ, ਅਤੇ ਉਹਨੂੰ ਸਾਰੇ ਜਾਣੇ ਫੋਲੋ ਜ਼ਰੂਰ ਕਰੋ। ਅਤੇ ਸਭ ਨਾਲੋਂ ਵੱਡੀ ਗੱਲ, ਗਾਣਾ ਚੱਲਦਾ ਰਹਿਣਾ ਆ, ਹੈ ਨਾ, ਦੁਨੀਆ ਚੱਲਦੀ ਰਹਿਣੀ ਹੈ, ਗਾਣਾ ਵੀ ਚੱਲਦਾ ਰਹਿਣਾ, ਚੰਗਾ ਮਾੜਾ ਸਭ ਚੱਲਦਾ ਰਹਿਣਾ। ਅਤੇ ਆਪਣੇ ਮਾਂ ਬਾਪ ਦੀ, ਆਪਣੇ ਭੈਣਾਂ ਭਾਈਆਂ ਦੀ ਰਿਸਪੈਕਟ ਕਰੋ, ਉਹਨਾਂ ਨੂੰ ਪਿਆਰ ਕਰੋ ਅਤੇ ਇੱਦਾਂ ਹੀ ਅੱਗੇ ਵੱਧਦੇ ਜਾਓ। Thank you.
ਮੇਰੇ ਵੱਲੋਂ ਤਾਂ ਇਹੀ ਬੇਨਤੀ ਆ ਵੀ ਆਪਣਾ ਜੋ ਹੁਣ ਜਿਹੜੀ ਹੁਣ ਦੀ ਜਨਰੇਸ਼ਨ ਜਾਂ ਹੁਣ ਦੀ ਕੋਈ ਵੀ ਗਾਇਕੀ ਆ ਜੋ ਵਲਗੈਰਿਟੀ ਵਿੱਚ ਆ ਰਹੀ ਆ, ਉਹਨਾਂ ਨੂੰ ਰੋਕਣ ਆਪਾਂ, ਕਿਉਂਕਿ ਲੋਕ ਆ ਜਾਂ ਦਰਸ਼ਕ ਆ, ਸਾਰਿਆਂ ਨਾਲੋਂ ਜ਼ਿਆਦਾ ਪਾਵਰ ਇਹਨਾਂ ਦੇ ਹੱਥ ਹੀ ਆ, ਤੁਹਾਡੇ ਹੱਥ ਆ। ਤੁਸੀਂ ਇਸ ਚੀਜ਼ ਦੇ ਮਾਲਕ ਤੁਸੀਂ ਹੀ ਆ, ਤੁਸੀਂ ਇਸ ਚੀਜ਼ ਨੂੰ ਨਵਾਂ ਮੋੜ ਦੇ ਸਕਦੇ ਹੋ। ਤੇ ਸੋ ਸਾਡੇ ਵੱਲੋਂ ਵੀ ਜਿੰਨੀ ਕੁ ਹੋਊਗਾ ਵੀ ਅਸੀਂ ਉਹ ਚੀਜ਼ ਤੋਂ ਪਰੇ ਹੋ ਕੇ ਗਾਵਾਂਗੇ, ਜੋ ਤੁਸੀਂ ਕਬੂਲਿਆ ਸਾਨੂੰ ਉਹ 'ਤੇ ਚੱਲਾਂਗੇ। ਪਰ ਥੋੜ੍ਹਾ ਜਿਹਾ ਤੁਹਾਡੇ ਵੱਲੋਂ ਸਾਨੂੰ ਪੂਰੀ ਸਪੋਰਟ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ। ਜਿੰਨਾ ਕੁ ਪਿਆਰ ਤੁਹਾਡੇ ਵੱਲੋਂ ਤੁਸੀਂ ਦੇ ਸਕਦੇ ਹੋ ਵੱਧ ਤੋਂ ਵੱਧ, ਸਾਨੂੰ ਉਹਦੀ ਬਹੁਤ ਲੋੜ ਆ ਇਸ ਟਾਈਮ ਵੀ, ਤੇ ਅੱਗੇ ਵੀ ਅਸੀਂ ਤੁਹਾਡੀਆਂ ਉਮੀਦਾਂ 'ਤੇ ਵੀ ਖਰਾ ਉਤਰਾਂਗੇ। ਬਟ ਜੋ ਅਸੀਂ ਸੋਚ ਲੈ ਕੇ ਤੁਰੇ ਹਾਂ ਚੰਗੀ ਤੇ ਸਾਫ਼ ਸੁਥਰੀ ਗਾਇਕੀ ਦਾ, ਤੇ ਤੁਸੀਂ ਵੀ, ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਵੀ ਸਾਨੂੰ ਉਹੀ ਰਿਸਪੌਂਸ ਮਿਲੂਗਾ। Thank you.
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜੋ ਵੀ ਜਿੱਦਾਂ ਦਾ ਵੀ ਕੰਮ ਕਰਦਾ, ਦਿਲ ਲਾ ਕੇ ਕਰੀਏ ਆਪਾਂ। ਕਿਸੇ ਦਾ ਵੀ ਕਿੱਦਾਂ ਦਾ ਵੀ ਕਿੱਤਾ ਏ ਅਤੇ ਕਿਸੇ ਵੀ ਕੰਮ ਦੇ ਵਿੱਚ ਅਣਗਹਿਲੀ ਨਾ ਕਰੀਏ। ਅੱਜ ਕੱਲ੍ਹ ਐਕਸੀਡੈਂਟ ਬਹੁਤ ਹੁੰਦੇ ਆ। ਸੋ ਅੱਜ ਅਸੀਂ ਦੇਖਿਆ, ਮੇਰੇ ਜ਼ਿਹਨ 'ਚ ਉਹ ਗੱਲ ਆਈ, ਤਾਂ ਡਰਾਈਵਿੰਗ ਕਰਦੇ ਹਾਂ ਤਾਂ ਆਪਾਂ ਫੋਨ ਯੂਜ਼ ਨਾ ਕਰੀਏ ਜਾਂ ਕੁਛ ਵੀ, ਆਪਣਾ ਧਿਆਨ ਲਾ ਕੇ ਹਰ ਕੰਮ ਕਰੀਏ, ਅਣਗਹਿਲੀ ਕਿਸੇ ਕੰਮ ਦੇ ਵਿੱਚ ਨਾ ਕਰੀਏ, ਤਾਂ ਅੱਗੇ ਚੰਗੇ ਤਰੀਕੇ ਨਾਲ ਵੱਧ ਸਕਦੇ ਹਾਂ। Thank you.
ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ, ਬਹੁਤ ਸ਼ੁਕਰੀਆ ਕਿ ਤੁਸੀਂ ਇੰਨੀ ਦੂਰੋਂ ਚੱਲ ਕੇ ਸਾਡੇ ਕੋਲ ਇੱਥੇ ਚੰਡੀਗੜ੍ਹ ਪਹੁੰਚੇ ਹੋ ਅਤੇ ਸਾਡੇ ਦਰਸ਼ਕਾਂ ਦੇ ਤੁਸੀਂ ਰੂਬਰੂ ਹੋਏ ਅਤੇ ਆਪਣੀ ਕਲਾ ਦਾ ਵੀ ਤੁਸੀਂ ਰੰਗ ਦਿਖਾਇਆ ਸਾਡੇ ਦਰਸ਼ਕਾਂ ਨੂੰ।
Thank you ਜੀ,
ਬਹੁਤ ਬਹੁਤ ਸ਼ੁਕਰੀਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ।
ਬਹੁਤ thank you ਜੀ।
ਸਤਿ ਸ਼੍ਰੀ ਅਕਾਲ।
Thank you.
ਸੋ ਦੋਸਤੋ, ਇਹ ਸਨ ਸਾਡੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ rangle sardar. ਇਹ ਤੇ ਆਪਣੀ ਹਿੰਮਤ ਕਰ ਹੀ ਰਹੇ ਨੇ ਤੇ ਇਹਨਾਂ ਦੇ ਲਈ ਸਾਡਾ ਪਿਆਰ ਵੀ ਫਿੱਕਾ ਨਹੀਂ ਪੈਣਾ ਚਾਹੀਦਾ। ਜੋ ਹਿੰਮਤ ਹੌਸਲਾ ਤੁਸੀਂ ਉਹਨਾਂ ਨੂੰ ਦੇਣਾ ਤੇ ਜ਼ਰੂਰ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਤੇ ਬੜਾ ਸੌਖਾ ਹੋ ਗਿਆ। ਹੁਣੇ ਉਹਨਾਂ ਨੇ ਦੱਸਿਆ ਕਿ ਫੇਸਬੁੱਕ ਤੇ ਉਹਨਾਂ ਦਾ rangle sardar ਨਾਂ ਦਾ ਪੇਜ ਵੀ ਹੈਗਾ, ਉਸ ਪੇਜ ਨੂੰ ਤੁਸੀਂ ਲਾਈਕ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ। ਉਹਨਾਂ ਦਾ ਜੋ ਵੀ ਗੀਤ ਆਉਂਦਾ ਹੈ ਜਾਂ ਉਹਨਾਂ ਦੀ ਕੋਈ ਵੀ ਜੋ ਪੇਸ਼ਕਾਰੀ ਹੁੰਦੀ ਹੈ, ਤੁਸੀਂ ਉਹਨਾਂ ਦੇ ਪੇਜ ਤੇ ਜਾ ਕੇ ਦੇਖ ਵੀ ਸਕਦੇ ਹੋ ਅਤੇ ਆਪਣਾ ਫੀਡਬੈਕ ਉਹਨਾਂ ਦੇ ਨਾਲ ਸਾਂਝਾ ਕਰ ਸਕਦੇ ਹੋ, ਜੁੜ ਵੀ ਸਕਦੇ ਹੋ ਹਮੇਸ਼ਾ ਦੇ ਲਈ ਉਹਨਾਂ ਦੇ ਨਾਲ। ਬਾਕੀ ਮੈਨੂੰ gurdeep grewal ਨੂੰ ਫਿਲਹਾਲ ਦੇ ਲਈ ਇਜਾਜ਼ਤ ਦੇ ਦਿਓ, ਆਪਾਂ ਫਿਰ ਮਿਲਦੇ ਹਾਂ। ਰੱਬ ਰਾਖਾ।